ਮੇਰੀ ਕਣਕ ਹੈ ਜੀ, ਅੱਜ ਇੱਕ ਇੱਕ ਘੱਟੋ ਘੱਟ ਪੱਚੀ ਤੀਹ ਦਿਨ ਹੋ ਗਏ ਜੀ ਦਾਣਾ ਮੰਡੀ 'ਚ ਪਈ ਨੂੰ ਜੀ। ਇਸ ਦਾ ਜੀ ਕੋਈ ਪੱਖਾ ਨਹੀਂ ਲੱਗ ਰਿਹਾ ਜੀ, ਕੋਈ ਚੱਕ ਨਹੀਂ ਰਹੇ ਜੀ ਸਰਕਾਰ। ਇਹ ਮ, ਵੱਢ ਕੇ ਰੱਖੀ ਪਈ ਹੈ ਜੀ। ਮੈਂ ਮੈਨੂੰ ਪੈਸਿਆਂ ਦੀ ਲੋੜ ਆ ਜੀ, ਮੈਂ ਕੋਈ ਠੇਕਾ ਦੇਣਾ, ਕੋਈ ਕੋਈ ਆਪਦਾ ਸਿਸਟਮ ਆੜ੍ਹਤੀਏ ਨੂੰ ਦੇਣੇ ਆ ਜੀ, ਕੋਈ ਉਹ ਕਰਨਾ ਜੀ ਆਪਣਾ ਅ, ਪੰਪ ਦੇ ਦੇਣੇ ਆ ਜੀ। ਤੇ ਜਦੋਂ ਆੜ੍ਹਤੀਏ ਨੂੰ ਪੁੱਛਦੇ, ਆੜ੍ਹਤੀਆ ਦਾ ਲਿਫਟਿੰਗ ਲਿਫਟਿੰਗ ਨਹੀਂ ਹੋ ਰਹੀ ਜੀ। ਜੇ ਲਿਫਟਿੰਗ ਹੋਊਗੀ ਤਾਂ ਚੱਕੀ ਜਾਊ, ਤੁਹਾਡਾ ਨੰਬਰ ਅੱਗੇ ਲੱਗੂਗਾ ਜੀ।
ਮਸਲਾ ਇਹ ਹੈ ਜੀ, ਗਿਆਰਾਂ ਤਰੀਕ ਤੋਂ ਜਿਹੜੇ ਕਿਸਾਨ ਹੈ ਇਸ ਮੰਡੀ ਦੇ ਵਿੱਚ ਬੈਠੇ ਹੈ, ਤਾਂ ਤੇਈ ਚੌਵੀ ਹਜ਼ਾਰ ਇੱਕ ਫਰਮ ਤੇ ਗੱਟਾ ਆਇਆ। ਉਹਦੇ ਵਿੱਚ ਇੰਦਰਜੀਤ ਸਿੰਘ ਜੀ ਨੇ, ਗੁਰਜੰਟ ਸਿੰਘ ਜੀ ਨੇ, ਗੁਰਦੀਪ ਸਿੰਘ ਜੀ ਨੇ, ਰੇਸ਼ਮ ਹੈ, ਪਰਮਪਾਲ ਜੀ ਨੇ, ਮਤਲਬ ਇਹਨਾਂ ਦਾ ਤਕਰੀਬਨ ਕਿਸੇ ਦਾ ਅੱਠ ਸੌ ਕੁਇੰਟਲ ਮਾਲ ਹੈ, ਕਿਸੇ ਦਾ ਹਜ਼ਾਰ ਕੁਇੰਟਲ ਮਾਲ ਹੈ, ਜਿਹਦੇ ਵਿੱਚੋਂ ਹਜੇ ਅੱਧੀ ਅੱਧੀ ਕਣਕ ਇਹਨਾਂ ਦੀ ਵਿਕੀ ਹੈ। ਤੇ ਮਤਲਬ ਤਕਰੀਬਨ ਕੋਈ ਗਿਆਰਾਂ ਤਰੀਕ ਦਾ ਆਇਆ, ਕੋਈ ਤੇਰਾਂ ਦਾ ਆਇਆ, ਕੋਈ ਚੌਦਾਂ ਦਾ ਆਇਆ। ਤਾਂ ਚੌਵੀ ਤਰੀਕ ਨੂੰ ਤਾਂ ਪਹਿਲਾਂ ਭਾਅ ਲੱਗਣਾ ਸ਼ੁਰੂ ਹੋਇਆ। ਉਸ ਤੋਂ ਬਾਅਦ ਜੇ ਭਾਅ ਲੱਗਿਆ ਤਾਂ ਸਾਢੇ ਤੇਰਾਂ ਹਜ਼ਾਰ ਗੱਟੇ ਦਾ ਭਾਅ ਲੱਗ ਗਿਆ ਤੇ ਸਿਰਫ ਲਿਫਟਿੰਗ ਹੋਈ ਹੈ ਤੇਰਾਂ ਸੌ ਅੱਸੀ ਗੱਟੇ। ਬਿਲਕੁਲ ਜਮਾਂ ਪੰਜ ਛੇ ਕਿਲੋਮੀਟਰ ਤੇ ਖੇਤੀਬਾੜੀ ਮੰਤਰੀ ਬੈਠੇ ਹੋਣ ਤੇ ਜਿਹੜੀ ਫਸਲ ਆ ਉਹ ਕਿਸਾਨਾਂ ਦੀ ਰੁਲ ਰਹੀ ਹੋਵੇ ਤੇ ਕਿਸਾਨ ਰੁਲ ਰਹੇ ਹੋਣ।
जो है लगभग पंद्रह दिन से हम लोग बैठे हुए हैं और न तो काम का जो कट्टा उठ रहा है, न तो कोई तरह की हम लोग को इस तरह की जो परेशानी होगा तो हम लोग को मजबूरी मतलब तब तो घर जाना पड़ेगा हम लोगों का। और जो काम पच्चीस दिन में होना था और वो काम अगर पैंतीस चालीस दिन अगर हो जाता है या दो महीने ढाई महीने लग जाएगा तो फिर हम लोगों का बुरा हाल हो जाएगा।
ਛੇ ਸੌ ਤੇ ਪਚੱਤਰ ਐਮਟੀ ਤੱਕ ਦੀ ਖਰੀਦ ਹੋ ਚੁੱਕੀ ਹੈ ਕਣਕ ਦੀ, ਬਟ ਉਹਦੇ ਵਿੱਚੋਂ ਸਿਰਫ ਤੇ ਸਿਰਫ ਉਣਾਸਠ ਐਮਟੀ, ਉਣਹੱਤਰ ਐਮਟੀ ਹੀ ਇੱਥੋਂ ਚੱਕਿਆ ਗਿਆ ਹੈ, ਜੋ ਕਿ ਬਹੁਤ ਸਲੋ ਹੈ। ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਬਹੱਤਰ ਘੰਟਿਆਂ ਦੇ ਵਿੱਚ ਕਣਕ ਚਕੀਨੀ ਬਣਦੀ ਹੈ। ਲਿਫਟਿੰਗ ਜਿਹੜੀ ਹੈ, ਵਾਰ-ਵਾਰ ਟਰੱਕ ਯੂਨੀਅਨ ਤੋਂ ਟਰੱਕ ਪੁਕਾਰੇ ਜਾ ਰਹੇ ਹਨ, ਪਰ ਉਹਨਾਂ ਵੱਲੋਂ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਸੁਹਿਰਦਤਾ ਇਸ ਦੇ ਪ੍ਰਤੀ ਨਹੀਂ ਦਿਖਾਈ ਜਾ ਰਹੀ।
ਮਸਲਾ ਇਹ ਹੈ ਜੀ, ਗਿਆਰਾਂ ਤਰੀਕ ਤੋਂ ਜਿਹੜੇ ਕਿਸਾਨ ਹੈ ਇਸ ਮੰਡੀ ਦੇ ਵਿੱਚ ਬੈਠੇ ਹੈ, ਤਾਂ ਤੇਈ ਚੌਵੀ ਹਜ਼ਾਰ ਇੱਕ ਫਰਮ ਤੇ ਗੱਟਾ ਆਇਆ। ਉਹਦੇ ਵਿੱਚ ਇੰਦਰਜੀਤ ਸਿੰਘ ਜੀ ਨੇ, ਗੁਰਜੰਟ ਸਿੰਘ ਜੀ ਨੇ, ਗੁਰਦੀਪ ਸਿੰਘ ਜੀ ਨੇ, ਰੇਸ਼ਮ ਹੈ, ਪਰਮਪਾਲ ਜੀ ਨੇ, ਮਤਲਬ ਇਹਨਾਂ ਦਾ ਤਕਰੀਬਨ ਕਿਸੇ ਦਾ ਅੱਠ ਸੌ ਕੁਇੰਟਲ ਮਾਲ ਹੈ, ਕਿਸੇ ਦਾ ਹਜ਼ਾਰ ਕੁਇੰਟਲ ਮਾਲ ਹੈ, ਜਿਹਦੇ ਵਿੱਚੋਂ ਹਜੇ ਅੱਧੀ ਅੱਧੀ ਕਣਕ ਇਹਨਾਂ ਦੀ ਵਿਕੀ ਹੈ। ਤੇ ਮਤਲਬ ਤਕਰੀਬਨ ਕੋਈ ਗਿਆਰਾਂ ਤਰੀਕ ਦਾ ਆਇਆ, ਕੋਈ ਤੇਰਾਂ ਦਾ ਆਇਆ, ਕੋਈ ਚੌਦਾਂ ਦਾ ਆਇਆ। ਤਾਂ ਚੌਵੀ ਤਰੀਕ ਨੂੰ ਤਾਂ ਪਹਿਲਾਂ ਭਾਅ ਲੱਗਣਾ ਸ਼ੁਰੂ ਹੋਇਆ। ਉਸ ਤੋਂ ਬਾਅਦ ਜੇ ਭਾਅ ਲੱਗਿਆ ਤਾਂ ਸਾਢੇ ਤੇਰਾਂ ਹਜ਼ਾਰ ਗੱਟੇ ਦਾ ਭਾਅ ਲੱਗ ਗਿਆ ਤੇ ਸਿਰਫ ਲਿਫਟਿੰਗ ਹੋਈ ਹੈ ਤੇਰਾਂ ਸੌ ਅੱਸੀ ਗੱਟੇ। ਤਾਂ ਜੇ ਅਗਰ ਆੜ੍ਹਤੀਏ ਨੂੰ ਕਹਿੰਦੇ ਆ, ਉਹ ਕਹਿੰਦਾ ਯਾਰ ਮਤਲਬ ਆ ਜਾਮ ਲੱਗਿਆ ਪਿਆ, ਜੇ ਲਿਫਟ ਹੋਵੇ ਗੱਟਾ ਤਾਂ ਸੌਖੇ ਭਰ ਲੈਣ ਸਾਡੇ ਬੰਦੇ ਤੇ ਭਰਿਆ ਜਾਵੇ ਮਾਲ, ਜੇ ਲਿਫਟ ਨਹੀਂ ਹੁੰਦਾ ਭਰਿਆ ਗੱਟਾ ਤਾਂ ਫਿਰ ਇਹ ਕਿਵੇਂ ਭਰਿਆ ਜਾਵੇ? ਇਨਸਪੈਕਟਰ ਨੂੰ ਮਤਲਬ ਜੇ ਪੁੱਛਦੇ ਆ ਵੀ ਭਾ, ਉਹ ਕਹਿੰਦਾ ਜੀ ਬਾਰਦਾਨਾ ਮਿਲੂਗਾ ਜਾਂ ਲਿਫਟ ਹੋਊਗਾ ਮਾਲ ਤਾਂ ਇੱਥੇ ਅਸੀਂ ਭਰਾ ਭਰਾ ਕੇ ਰੱਖੀ ਜਾਵਾਂਗੇ, ਉਹਦਾ ਕੀ ਫਾਇਦਾ? ਉਹ ਆਪਦੀ ਜਗ੍ਹਾ ਠੀਕ ਸੀ। ਜਾਣੀ ਕਹਿਣ ਦਾ ਮਤਲਬ ਇਹ ਹੈ ਵੀ ਰਲਾ ਮਿਲਾ ਕੇ ਕਿਸਾਨਾਂ ਨੂੰ ਜਿਹੜਾ ਉਹ ਖੱਜਲ ਖੁਆਰ ਕੀਤਾ ਜਾ ਰਿਹਾ ਮੰਡੀ ਦੇ ਵਿੱਚ, ਬਹੁਤ ਮਾੜਾ ਹਾਲ ਹੈ। ਤੇ ਦੂਸਰੇ ਪਾਸੇ ਜਿਹੜਾ ਕਿਸਾਨ ਯੂਨੀਅਨ ਦੇ ਨੁਮਾਇੰਦਿਆਂ ਨੂੰ ਅੱਜ ਡਿਟੇਨ ਕੀਤਾ ਹੋਇਆ ਹੈ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਡਿਟੇਨ ਕੀਤਾ ਹੋਇਆ ਹੈ ਉਹਨਾਂ ਦੇ ਨਿੱਜੀ ਘਰ ਦੇ ਵਿੱਚ, ਔਰ ਆਪਣਾ ਕਾਕਾ ਸਿੰਘ ਕੋੜਾ ਜੀ ਨੂੰ ਪੁਲਿਸ ਲੈ ਗਈ ਹੈ, ਸਾਡੇ ਬੇਅੰਤ ਸਿੰਘ ਜੀ ਦੋਦਾ ਜ਼ਿਲ੍ਹਾ ਪ੍ਰਧਾਨ ਉਹਨਾਂ ਨੂੰ ਡਿਟੇਨ ਕੀਤਾ ਹੈ। ਤਾਂ ਮੈਂ ਇਹ ਕਿਸਾਨਾਂ ਨੂੰ ਵੀ ਅਪੀਲ ਕਰੂੰਗਾ ਕਿ ਤੁਸੀਂ ਇਹਨਾਂ ਹਾਲਾ ਸਰਕਾਰਾਂ ਦੇ ਹਾਲਾਤ ਦੇਖ ਲਓ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਬਹੁਤ ਬੁਰਾ ਹਾਲਾਤ ਹੋਣੇ ਹੈ ਜੇ ਅਗਰ ਤੁਸੀਂ ਜਥੇਬੰਦਕ ਢਾਂਚਾ ਦੇ ਨਾਲ ਨਾ ਤੁਰੇ ਜਾਂ ਆਪਣੀਆਂ ਮੰਗਾਂ ਲੈ ਕੇ ਅੱਗੇ ਨਾ ਸੜਕਾਂ ਤੇ ਆਏ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਹਾਲਾਤ ਹੋ ਜਾਣਗੇ ਜਿਹੜੀ ਅਸੀਂ ਕਹਿੰਦੇ ਸੀ ਵੀ ਯਾਰ ਜੋ ਜਿਵੇਂ ਲਾਈਨਾਂ ਲੱਗੀਆਂ ਪਈਆਂ ਹੁੰਦੀਆਂ ਬਿਹਾਰ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ ਇੱਕ ਇੱਕ ਟਰਾਲੀ ਵੇਚਣ ਨੂੰ ਲੋਕ ਖੜੇ ਹੁੰਦੇ ਆ, ਉਹ ਹਾਲਾਤ ਸਾਡੇ ਹੋਣਗੇ। ਜਿਹੜਾ ਸਾਡਾ ਆ ਆ ਮਾਹੂਆਣੇ ਮੰਡੀ ਦਾ ਹਾਲ ਹੈ, ਮਲੋਟ ਮੰਡੀ ਦਾ ਹਾਲ ਹੈ, ਸਾਰੇ ਕਿਤੇ ਤੁਸੀਂ ਦੇਖਦੇ ਹੋ ਜੀ, ਤੁਹਾਨੂੰ ਪਤਾ ਹੈ ਬੁਰਾ ਹਾਲ ਹੈ ਲਿਫਟਿੰਗ ਦਾ। ਇਹ ਸਾਰੀ ਗੱਲ ਲਿਫਟਿੰਗ ਤੇ ਹੈ, ਜੇ ਅਗਰ ਲਿਫਟਿੰਗ ਆ ਸਲੋ ਰਹੀ ਤਾਂ ਕੁਝ ਨਹੀਂ ਹੋਣਾ ਤੇ ਕਿਸਾਨਾਂ ਨੂੰ ਜਿਹੜਾ ਉਹ ਚੂਨਾ ਲੱਗਣਾ। ਅੱਜ ਵੀ ਤੁਸੀਂ ਹਾਲਾਤ ਦੇਖਦੇ ਹੋ ਮੌਸਮ ਦੇ ਕੀ ਹੈ, ਇਹਦੇ ਚ ਲੇਬਰ ਵਾਲੇ ਵੀ ਮਾਰੇ ਜਾਣੇ ਆ, ਆੜ੍ਹਤੀਏ ਵੀ ਮਾਰੇ ਜਾਣੇ ਆ ਤੇ ਕਿਸਾਨ ਵੀ ਮਾਰੇ ਜਾਣੇ।
ਬਾਈ ਜੀ, ਮੈਂ ਰੇਸ਼ਮ ਸਿੰਘ ਮਾਹੂਆਣੇ ਤੋਂ ਬੋਲ ਰਿਹਾ ਜੀ। ਮੇਰੀ ਕਣਕ ਹੈ ਜੀ, ਅੱਜ ਇੱਕ ਘੱਟੋ ਘੱਟ ਪੱਚੀ ਤੀਹ ਦਿਨ ਹੋ ਗਏ ਜੀ ਦਾਣਾ ਮੰਡੀ 'ਚ ਪਈ ਨੂੰ ਜੀ।
ਇਸ ਦਾ ਜੀ ਕੋਈ ਪੱਖਾ ਨਹੀਂ ਲੱਗ ਰਿਹਾ ਜੀ, ਕੋਈ ਚੱਕ ਨਹੀਂ ਰਹੇ ਜੀ ਸਰਕਾਰ। ਇਹ ਵੱਢ ਕੇ ਰੱਖੀ ਪਈ ਹੈ ਜੀ। ਮੈਂ ਮੈਨੂੰ ਪੈਸਿਆਂ ਦੀ ਲੋੜ ਆ ਜੀ, ਮੈਂ ਕੋਈ ਠੇਕਾ ਦੇਣਾ, ਕੋਈ ਕੋਈ ਆਪਦਾ ਸਿਸਟਮ ਆੜ੍ਹਤੀਏ ਨੂੰ ਦੇਣਾ ਜੀ, ਕੋਈ ਉਹ ਕਰਨਾ ਜੀ ਆਪਣਾ ਪੰਪ ਦੇ ਦੇਣੇ ਆ ਜੀ। ਤੇ ਜਦੋਂ ਆੜ੍ਹਤੀਏ ਨੂੰ ਪੁੱਛਦੇ, ਆੜ੍ਹਤੀਆ ਦਾ ਲਿਫਟਿੰਗ ਲਿਫਟਿੰਗ ਨਹੀਂ ਹੋ ਰਹੀ ਜੀ। ਜੇ ਲਿਫਟਿੰਗ ਹੋਊਗੀ ਤਾਂ ਚੱਕੀ ਜਾਊ, ਤੁਹਾਡਾ ਨੰਬਰ ਅੱਗੇ ਲੱਗੂਗਾ ਜੀ। ਬਹੁਤ ਦੁਖੀ ਹੈ ਜੀ, ਕਣਕ ਬਹੁਤ ਪਈ ਹੈ ਜੀ, ਕੋਈ ਸੁਣ ਹੀ ਰਿਹਾ ਜੀ ਇੱਥੇ ਸਰਕਾਰ।
ਭਾਅ ਲੱਗੇ ਕਿ ਭਾਅ ਵੀ ਲੱਗਾ?
ਨਹੀਂ ਜੀ, ਭਾਅ ਫੇਰ ਹੀ ਲੱਗੂਗਾ ਜੀ, ਕਹਿੰਦੇ ਜੇ ਪਹਿਲਾਂ ਵਾਲੀ ਦਾ ਜਿਹੜੇ ਦਾ ਲੱਗਿਆ ਉਹ ਚੱਕੀ ਜਾਊਗੀ ਤਾਂ ਭਾਅ ਬਾਰਦਾਨਾ ਭਰਿਆ ਜਾਊਗਾ ਬੋਰੀਆਂ, ਫੇਰ ਭਾਅ ਲੱਗੂਗਾ ਜੀ। ਕੋਈ ਸੁਣ ਰਿਹਾ ਜੀ ਸਰਕਾਰ।
ਕੀ ਮੰਗ ਕਰਦੇ?
ਮੰਗ ਇਹੀ ਹੈ ਸਰਕਾਰ ਨੂੰ ਜੀ, ਜਲਦੀ ਤੋਂ ਜਲਦੀ ਕਣਕ ਚੱਕੀ ਜਾਵੇ ਜੀ, ਗਾਂਹ ਖਾਤਿਆਂ 'ਚ ਪੈਸੇ ਆਉਣ ਜੀ। ਪਹਿਲਾਂ ਤਾਂ ਵਾਅਦਾ ਕਰਿਆ ਸੀ ਤੀਜੇ ਦਿਨੋਂ ਪੈਸੇ ਆ ਜਾਣਗੇ ਜੀ, ਅੱਜ ਡੇਢ ਮਹੀਨਾ ਹੋ ਗਿਆ, ਸਵਾ ਮਹੀਨਾ ਜੀ, ਕੋਈ ਪੈਸਾ ਨਹੀਂ ਤੇ ਕੁਛ ਨਹੀਂ, ਮੂੰਹ ਨਹੀਂ ਵੇਖਿਆ ਜੀ ਪੈਸੇ ਦਾ।
ਇਹ ਇੱਕ ਅੱਧੀ ਵੀ ਨਹੀਂ ਤੁਹਾਡੀ ਫਿਕਰ ਆਈ ਕੋਈ?
ਨਾ ਜੀ ਨਾ ਜੀ,
ਕੋਈ ਪੈਸਾ ਸੌ ਰੁਪਏ ਵੀ ਆਇਆ?
ਕੁਝ ਨਹੀਂ ਆਇਆ ਜੀ। ਉਹ ਚੱਕੀ ਜਾਊਗਾ, ਬੋਰੀਆਂ ਭਰੀਆਂ ਜਾਣਗੀਆਂ ਤਾਂ ਆਊ ਜੀ। ਕਣਕ ਹੀ ਇੱਥੇ ਪਈ ਹੈ ਜੀ, ਦਾਣਾ ਮੰਡੀ 'ਚ ਪਈ ਹੈ ਜੀ।
ਇੱਕ ਕਹਿੰਦੇ ਸੀ ਵੀ ਪਹਿਲਾਂ ਵਾਲੀਆਂ ਸਰਕਾਰਾਂ ਨੂੰ ਇਹ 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 ਮੌਜੂਦਾ ਸਰਕਾਰ ਕਹਿੰਦੀ ਸੀ ਵੀ ਆਏ ਆ ਅਸੀਂ ਬਦਲਾਅ ਕਰਾਂਗੇ, ਆਇਆ
ਬਦਲਾਅ ਤਾਂ ਕਹਿੰਦੇ ਤਾਂ ਸੀਗੇ, ਹੋਇਆ ਕੁਛ ਨਹੀਂ ਜੀ, ਉਦੋਂ ਵੀ ਦੁਖੀ ਹੈ ਜੀ ਉਸ ਤੋਂ ਪਹਿਲਾਂ ਤੋਂ।
ਕੋਈ ਵੀ ਪੁੱਛਣ ਹੀ ਨਹੀਂ ਆਇਆ ਤਾਂ।
ਨਾ ਜੀ ਨਾ ਜੀ, ਕਿਸੇ ਨੇ ਨਹੀਂ ਪੁੱਛਿਆ ਜੀ। ਇੱਥੋਂ ਸਾਰਾ ਦਿਨ ਇੱਥੇ ਮੱਖੀਆਂ ਮੱਛਰ ਖਾਈ ਜਾਂਦਾ ਜੀ ਬੈਠੇ, ਨਾ ਕਿਸੇ ਨੇ ਪਾਣੀ। ਇਹ ਤਾਂ ਕਹਿੰਦੇ ਸੀ ਅਸੀਂ ਪਾਣੀ ਰੱਖਾਂਗੇ, ਅਸੀਂ ਉਹ ਕਰਾਂਗੇ, ਵਾਹ ਕਰਾਂਗੇ ਦਾਣਾ ਮੰਡੀ 'ਚ, ਕੁਛ ਨਹੀਂ ਜੀ, ਕੋਈ ਸਹੂਲਤ ਨਹੀਂ ਜੀ ਇੱਥੇ।
ਮਤਲਬ ਕੋਈ ਸਹੂਲਤ ਵੀ ਹੈ ਨਹੀਂ ਕਿਸੇ ਵੀ।
ਹਾਂ ਜੀ, ਆਹ ਦਾਣਾ ਮੰਡੀ ਬਣੀ ਬਣੀ ਹੈ ਜੀ, ਸਾਰੀ ਰੇਤੇ ਤੇ ਕਣਕ ਪਈ ਹੈ ਜੀ। ਜੋ ਜੋ ਬਣ ਗਈ ਇਹਦੇ 'ਚ ਰੇਤਾ ਉਵੇਂ ਪਿਆ ਜੀ, ਕਿਸੇ ਨੇ ਸਫਾਈ ਨਹੀਂ ਕਰੀ ਜੀ।
ਖੁੱਡੀਆਂ ਪਿੰਡ ਇੱਥੋਂ ਕਿੰਨੇ ਕਿਲੋਮੀਟਰ ਹੈ ਜੀ?
ਖੁੱਡੀਆਂ ਸਾਡੇ ਤੋਂ ਦੋ ਢਾਈ ਕਿਲੋਮੀਟਰ ਹੈ ਜੀ।
ਪਹੁੰਚੋ ਉੱਥੇ, ਗਏ ਨਹੀਂ ਤੁਸੀਂ ਕਦੇ?
ਪਹੁੰਚ ਕੇ ਕਿਹੜਾ ਕੁਝ ਹੋ ਜੂਗਾ ਜੀ ਹੱਲ, ਅੱਗੇ ਬਹੁਤ ਪੰਚਾਇਤ ਜਾਂਦੀ ਹੈ ਜੀ ਸਾਰੇ ਕਾਸ ਨੂੰ, ਕੁਝ ਨਹੀਂ ਜੀ, ਜਾ ਕੇ ਮੁੜੇ ਆਉਂਦੇ, ਕੁਝ ਨਹੀਂ ਕੋਈ ਹੱਲ ਹੋਇਆ ਜੀ।
ਵੈਸੇ ਖੇਤੀਬਾੜੀ ਮੰਤਰੀ ਆਪਣੇ ਹਲਕੇ ਦਾ ਜਦੋਂ ਬਣਿਆ ਸੀ, ਆਪਾਂ ਨੂੰ ਮਾਣ ਸੀ ਯਾਰ, ਤੇ ਤੁਹਾਨੂੰ ਤੁਹਾਨੂੰ ਲੱਗਦਾ ਖਰੇ ਉਤਰਿਆ ਉਹ?
ਮਾਣ ਸੀਗਾ ਜੀ, ਹਾਂਜੀ, ਵੀ ਆਪਦੇ ਇਲਾਕੇ ਦੇ ਆ। ਹਾਂਜੀ ਹਾਂਜੀ, ਐਂ ਸੀਗਾ ਜੀ ਉਤਰਨਗੇ, ਪਰ ਹਜੇ ਤਾਈਂ ਤਾਂ ਸਾਡੀ ਤਾਂ ਕੁਝ ਨਹੀਂ ਹੁਣ ਸਮਾਈ ਹੋਈ ਜੀ।
ਠੀਕ।
ਮੇਰਾ ਨਾਮ ਪਰਮਪਾਲ ਹੈ ਜੀ। ਆਪਣੀ ਲਗਭਗ ਪੰਜਾਹ ਕਿੱਲਿਆਂ ਦੀ ਕਣਕ ਹੈ ਇੱਥੇ, ਮੰਨ ਲਓ ਤੁਸੀਂ ਵੀ ਹਜ਼ਾਰ ਕੁਆਂਟਲ ਦੇ ਕਰੀਬ ਹੋਊਗੀ। ਉਹ ਵੀ ਸਾਡੀ ਕੋਈ ਇਹ ਨਹੀਂ ਵੀ ਘਰੂ ਜ਼ਮੀਨ ਆ, ਠੇਕੇ ਤੇ ਜ਼ਮੀਨ ਆ ਸਾਡੇ ਕੋਲ। ਤੇ ਅਸੀਂ ਤੇ ਚੌਦਾਂ ਤਰੀਕ ਦੀ ਕਣਕ ਵੱਢ ਕੇ ਇੱਥੇ ਰੁਲੀ ਜਾਂਦੇ ਆ। ਮੌਸਮ ਉੱਪਰੋਂ ਖਰਾਬ ਹੈ ਤੇ ਮਤਲਬ ਕਿ ਖਰਾਬ ਹੋ ਰਹੀ ਹੈ, ਤੇ ਜਦੋਂ ਜ਼ਿਆਦਾ ਕਣਕ ਨੀਚੇ ਖਰਾਬ ਹੋਊਗੀ, ਉਹ ਨਾ ਤਾਂ ਕੋਈ ਚੱਕਣ, ਉਸ ਤੋਂ ਬਾਅਦ ਨਾ ਉਹਦਾ ਕੋਈ ਭਾਅ ਲੱਗੇ। ਨਹੀਂ ਇੱਥੋਂ ਲਿਫਟਿੰਗ ਹੋ ਨਹੀਂ ਰਹੀ। ਆੜ੍ਹਤੀਏ ਨੂੰ ਪੁੱਛਦਾ, ਉਹ ਕਹਿੰਦਾ ਲਿਫਟਿੰਗ ਹੋਊਗੀ ਤਾਂ ਬਾਅਦ ਚੋਂ ਅਸੀਂ ਤੁਹਾਡੀ ਇਹ ਚੱਕੀ ਜਾਊਗੀ। ਉਹਦੇ ਮਜ਼ਦੂਰ ਵੀ ਤੰਗ ਹੋਈ ਜਾਂਦੇ ਆ, ਉਹਨਾਂ ਦੀ ਵੀ ਦਿਨੋਂ ਦਿਨ ਮਤਲਬ ਕਿ ਖਰਾਬ ਹੀ ਆ। ਜਦੋਂ ਬੈਠੇ ਆ ਉਹ ਵਿਹਲੇ ਹੀ ਬੈਠੇ ਆ, ਦਿਹਾੜੀ ਉਹਨਾਂ ਨੂੰ ਨਹੀਂ ਬਣ ਰਹੀ, ਉਹ ਵੀ ਭੱਜਣਗੇ ਇੱਥੋਂ। ਤੇ
ਇਹਦੇ ਚ ਕਸੂਰਵਾਰ ਕੌਣ ਹੈ ਜੀ ਇਹਦੇ 'ਚ?
ਕਸੂਰਬਾਜ਼ੀ ਸਾਡੇ ਹਿਸਾਬ ਨਾਲ ਤਾਂ ਸਰਕਾਰ ਨੂੰ ਹੀ ਅਸੀਂ ਕਵਾਂਗੇ ਵੀ ਕੁਛ ਨਾ ਕੁਛ ਕਰਿਆ ਜਾਵੇ।
ਇਹ ਖੇਤੀ ਮੰ- ਅਹ ਖੇਤੀਬਾੜੀ ਮੰਤਰੀ ਜਿਹੜੇ ਪੰਜਾਬ ਦੇ, ਉਹਨਾਂ ਦਾ ਹਲਕਾ ਹੈ, ਆਏ ਆ ਕਦੇ ਮੰਡੀ 'ਚ ਤੁਹਾਡੇ ਕੋਲ?
ਹਾਂਜੀ ਹਾਂਜੀ ਨਹੀਂ, ਸਾਡੇ ਤਾਂ ਉਸ ਦਿਨ ਦੇ ਇੱਥੇ ਕੋਈ ਨਹੀਂ ਆਇਆ ਹੋਇਆ।
ਤੁਸੀਂ ਗਏ ਵੀ ਨਹੀਂ ਐਮਐਲਏ ਸਾਹਿਬ ਆ ਸਾਡੀ ਸਮੱਸਿਆ?
ਨਹੀਂ, ਅਸੀਂ ਨਹੀਂ ਉਹਨਾਂ ਤੱਕ, ਉਹਨਾਂ ਨੂੰ ਵੀ ਪਤਾ ਹੀ ਆਈ ਦੇਸੀ ਰਿਹਾ ਹੁਣ ਸਾਰੇ ਕਿਤੇ।
ਦਿਸਦਾ ਸਰਕਾਰਾਂ ਨੂੰ ਨਹੀਂ ਹੁੰਦਾ, ਦਿਖਾਉਣਾ ਪੈਂਦਾ।
ਹੁਣ ਇਸ ਤੋਂ ਬਾਅਦ ਤਾਂ ਵੀ ਸਾਡੇ ਕੋਲੇ ਇੱਕ ਹੀ ਹਿੱਲਾ ਵੀ ਰੋਡ ਤੇ ਬੈਠਾਂਗੇ। ਉਹ ਆਏ ਸਾਲ ਹੀ ਸਾਨੂੰ ਕਰਨਾ ਪੈਂਦਾ, ਉਹ ਕੋਈ ਇਸ ਵਾਰੀ ਨਹੀਂ, ਪਿਛਲੇ ਸਾਲ ਵੀ ਇਦਾਂ ਹੀ ਹੋਇਆ ਸੀਗਾ।
मेरा नाम दीपक कुमार सिंह, हम बिहार के हैं और पंजाब आए हैं काम करने के लिए। हम लेबर, हम मंडी दाना मंडी में महुआने में काम कर रहा हूँ और हम दस पंद्रह लेबर के सब आदमी इकट्ठे हैं और जो है लगभग पंद्रह दिन से हम लोग बैठे हुए हैं और न तो काम का जो कट्टा उठ रहा है, न तो कोई तरह की हम लोग को इस तरह की जो परेशानी होगा तो हम लोग को मजबूरी मतलब तब तो घर जाना पड़ेगा हम लोगों का। और जो काम पच्चीस दिन में होना था और वो काम अगर पैंतीस चालीस दिन अगर हो जाता है या दो महीने ढाई महीने लग जाएगा तो फिर हम लोगों का बुरा हाल हो जाएगा। हम इसके लिए सरकार से क्षमा चाहेंगे कि इस काम का मसला पर अपना नज़र रखें।
ਹਾਂਜੀ, ਮੈਂ ਰੋਹਿਤ ਬਠਲਾ, ਪਨਗ੍ਰੇਨ ਇੰਸਪੈਕਟਰ ਮਾਹੂਆਣਾ ਮੰਡੀ ਦੇ ਵਿੱਚ। ਇੱਥੇ ਲਗਭਗ ਪੰਦਰਾਂ ਦਿਨਾਂ ਤੋਂ ਪਿਛਲੇ ਕਣਕ ਦੀ ਖਰੀਦ ਲਗਾਤਾਰ ਚੱਲ ਰਹੀ ਹੈ। ਕਰੀਬਨ ਛੇ ਸੌ ਤੇ ਪਚੱਤਰ ਐਮਟੀ ਤੱਕ ਦੀ ਖਰੀਦ ਹੋ ਚੁੱਕੀ ਹੈ ਕਣਕ ਦੀ, ਬਟ ਉਹਦੇ ਵਿੱਚੋਂ ਸਿਰਫ ਤੇ ਸਿਰਫ ਉਣਾਸਠ ਐਮਟੀ, ਉਣਹੱਤਰ ਐਮਟੀ ਹੀ ਇੱਥੋਂ ਚੱਕਿਆ ਗਿਆ ਹੈ, ਜੋ ਕਿ ਬਹੁਤ ਸਲੋ ਹੈ। ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਬਹੱਤਰ ਘੰਟਿਆਂ ਦੇ ਵਿੱਚ ਕਣਕ ਚਕੀਨੀ ਬਣਦੀ ਹੈ। ਲਿਫਟਿੰਗ ਜਿਹੜੀ ਹੈ, ਵਾਰ-ਵਾਰ ਟਰੱਕ ਯੂਨੀਅਨ ਤੋਂ ਟਰੱਕ ਪੁਕਾਰੇ ਜਾ ਰਹੇ ਹਨ, ਪਰ ਉਹਨਾਂ ਵੱਲੋਂ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਸੁਹਿਰਦਤਾ ਇਸ ਦੇ ਪ੍ਰਤੀ ਨਹੀਂ ਦਿਖਾਈ ਜਾ ਰਹੀ। ਟਰੱਕ ਲਗਾਤਾਰ ਪੁਕਾਰੇ ਜਾ ਰਹੇ ਹਨ, ਕਦੇ ਟਰੱਕ ਮਿਲ ਹੀ ਨਹੀਂ ਰਿਹਾ। ਸਿਰਫ ਚਾਰ ਇਸ ਮੰਡੀ ਦੇ ਵਿੱਚ ਚਾਰ ਟਰੱਕ ਹੀ ਆਏ ਹਨ ਇਸ ਫੜ ਦੇ ਉੱਪਰ, ਜਿਹੜਾ ਪਨਗ੍ਰੇਨ ਏਜੰਸੀ ਦੇ ਕੋਲ ਹੈ। ਤੇ ਲਗਾਤਾਰ ਅਸੀਂ ਚਿੱਠੀਆਂ ਵੀ ਲਿਖੀ ਜਾ ਰਹੇ ਹਾਂ ਠੇਕੇਦਾਰ ਨੂੰ, ਪਰ ਫਿਰ ਵੀ ਉਹਨਾਂ ਦੇ ਕੋਲ ਕੋਈ ਅਸਰ ਨਹੀਂ ਪੈ ਰਿਹਾ। ਉਹਨਾਂ ਦਾ ਇਹੀ ਕਹਿਣਾ ਹੁੰਦਾ ਕਿ ਸਾਈਲੋ ਦੇ ਵਿੱਚ, ਐਫ ਐਸ ਡੀ ਦੇ ਵਿੱਚ ਲੇਬਰ ਨਾ ਹੋਣ ਕਰਕੇ ਉੱਥੇ ਕੰਮ ਬਹੁਤ ਸਲੋ ਚੱਲ ਰਿਹਾ ਹੈ, ਗੱਡੀਆਂ ਅਨਲੋਡ ਹੀ ਨਹੀਂ ਹੋ ਰਹੀਆਂ, ਜਿਹਦੇ ਕਰਕੇ ਸਾਰਾ ਦਾ ਸਾਰਾ ਲਿਫਟਿੰਗ ਦਾ ਸਿਰਫ ਦਸ ਪਰਸੈਂਟ ਲਿਫਟਿੰਗ ਹੋਣਾ। ਅੱਜ ਪੰਜ ਤਰੀਕ ਹੋ ਚੁੱਕੀ ਹੈ ਮਈ ਦੀ, ਔਰ ਇਹ ਬਹੁਤ ਹੀ ਮਾੜੀ ਗੱਲ ਹੈ ਕਿ ਉਹਨਾਂ ਵੱਲੋਂ ਨਾ ਤਾਂ ਚੱਕਿਆ ਜਾ ਰਿਹਾ ਤੇ ਨਾ ਹੀ ਅਨਲੋਡਿੰਗ ਕਰਵਾਈ ਜਾ ਰਹੀ ਹੈ।